ਚਾਹ ਦੇ ਪਿਆਲੇ ਨਹੀਂ ਛਕ ਰਹੇ ਬਾਬਾ ਜੀ?
ਬਸ ਉਹ ਮੱਠੀਆਂ ਨਾਲ ਗਿਆ ਮੁੰਡਾ ਇੱਕ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਅੱਜ ਚੱਲੀ ਹੈ ਜੀ ਸਾਡੀ ਯਾਤਰਾ। ਯਾਤਰਾ ਜਾਣ ਵਾਲੀ ਹੈ ਮੁਕਤਸਰ ਸਾਹਿਬ, ਜੋ ਕਿ ਬਾਬਾ ਹਰਪ੍ਰੀਤ ਸਿੰਘ ਜੀ ਮਹਾਕਾਲ ਲੈ ਕੇ ਜਾ ਰਹੇ ਨੇ। ਤੇ ਸਾਰੀ ਸੰਗਤ ਆ ਖੜੀ ਹੋਈ ਹੈ ਬਾਹਰ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਡਾ ਆਪਣਾ, ਜਿਹਨੂੰ ਤੁਸੀਂ ਬੜੇ ਸਤਿਕਾਰ ਨਾਲ ਜੂੜੀ ਕਹਿੰਦੇ ਹੋ, ਇਹ ਉਹ ਜੇ, ਇਹ ਉਹ ਨੇ। ਤੇ ਇਹ ਜੂੜੀ ਦਾ ਭਰਾ, ਜਿਹਨੂੰ ਅਸੀਂ ਪਿਆਰ ਨਾਲ ਸਤਿਕਾਰ ਨਾਲ ਝਾੜੂ ਕਹਿੰਦੇ ਆ, ਪਰ ਇਹਦਾ ਨਾਂ ਨੂਰ ਆ। ਠੀਕ ਹੈ ਜੀ, ਹੈ ਨੂਰ? ਸਵੇਰੇ ਸਵੇਰੇ ਕੰਨ ਨੂੰ ਲਾ ਲਿਆ ਫੋਨ, ਕੀ ਗੱਲ ਆ?
ਉਹ ਹੀਰੇ ਨੂੰ ਫੋਨ ਕਰ।
ਓਏ ਹੋਏ, ਹੀਰੇ ਨੇ ਵੀ ਜਾਣਾ ਵਾ? ਆ ਫਟਾ ਝੂਕ ਦੇ। ਚੱਲ ਕੋਈ ਨਹੀਂ।
ਤੁਰ ਪਿਆ ਵਾ।
ਤੇ ਆਪਾਂ ਮਿਲਦੇ ਆ ਤੁਹਾਨੂੰ ਉਦੋਂ ਜਦੋਂ ਬੱਸ ਆ ਜਾਏਗੀ। ਫਿਰ ਮਿਲਦੇ ਆ ਤੁਹਾਨੂੰ ਵਿੱਚ ਬਹਿ ਕੇ, ਫਿਰ ਮਿਲਦੇ ਆ ਤੁਹਾਨੂੰ। ਆਪਣੇ ਸਾਰੇ ਬੰਦੇ ਆ ਗਏ, ਤੁਸੀਂ ਵੇਖ ਸਕਦੇ ਹੋ ਸਾਰੇ। ਤੇ ਆਪਾਂ ਫਿਰ ਮਿਲਦੇ ਆ ਤੁਹਾਨੂੰ, ਠੀਕ ਆ ਜੀ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਆ ਕਿ ਤੂੰ ਫਤਿਹ ਬੁਲਾਈ। ਲਓ ਜੀ, ਸੰਗਤ ਲੱਗੀ ਆ ਬਹਿਣ ਬੱਸ 'ਚ, ਅਰਦਾਸਾਂ ਹੋ ਚੁੱਕੀਆਂ ਨੇ। ਸੋ ਆਪਾਂ ਲੱਗੇ ਆ ਇੱਥੇ ਚਾਲਾ ਮਾਰਨ। ਸਤਿ ਸ੍ਰੀ ਅਕਾਲ। ਵਾਹਿਗੁਰੂ, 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 ਵਾਹਿਗੁਰੂ। ਮਾਤਾ ਜੀ, ਮਾਤਾ ਜੀ, ਮਾਤਾ ਜੀ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲਓ ਜੀ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਝੂਲਣੇ ਮਹਿਲ। ਤੇ ਗੁਰਦੁਆਰਾ ਸਾਹਿਬ ਇੱਧਰ ਆ। ਇਹ ਹੈ ਸਾਡਾ ਪਹਿਲਾ ਪੜਾਅ। ਤੇ ਆਵਾਜ਼ ਤੇ ਆ ਰਹੀ, ਉਹ ਗੁਰਦੁਆਰਾ ਅੱਗੇ ਆ। ਤੇ ਬਸ ਆਪਣੇ ਨੂਰ ਜੀ ਵੀ ਆ ਚੁੱਕੇ ਨੇ। ਹੈ ਨੂਰ ਦਾ, ਕੀ ਹਾਲ ਚਾਲ? ਕਿਰਪਾਨ ਫੜੀ ਮੁੰਡੇ ਨੇ, ਹੈਂ? ਕਿਉਂ ਬਾਬਾ ਜੀ ਦੀ ਫੜੀ ਕਿਰਪਾਨ ਨੇ ਤੇਗਾ।
ਰਫੜ ਕਿੱਥੇ, ਰਫੜ, ਰਫੜ।
ਇਹ ਹੈ ਸਾਡਾ ਪਹਿਲਾ ਪੜਾਅ। ਬਟਾਲੇ ਤੋਂ ਆਪਾਂ ਪਹੁੰਚੇ ਆ ਝੂਲਣਾ ਮਹਿਲ।
ਉਸਤਾਦ, ਮੈਂ ਕਿਹਾ ਠੰਡ ਬੜੀ।
ਤੇ ਗੁਰਦੁਆਰਾ ਇਹੋ ਹੀ ਆ ਕਿ ਉਹ ਹੋਰ ਆ?
ਆਹੀ, ਆਹੀ, ਆਹੀ।
ਇਹੋ ਹੀ ਆ ਨਾ? ਬਸ ਠੀਕ ਆ ਫਿਰ। ਤੇ ਆਪਾਂ ਜਾ ਕੇ ਅੰਦਰ ਇਤਿਹਾਸ ਸਰਵਣ ਕਰਦੇ ਆ ਝੂਲਣੇ ਮਹਿਲ ਦਾ। ਤੇ ਚਲੋ ਚੱਲੀਏ ਅੰਦਰ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਇੱਥੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਕੰਧ ਝੂਲਦੀ ਆ, ਇਹਨੂੰ ਝੂਲਣੇ ਮਹਿਲ ਕਿਉਂ ਕਿਹਾ ਜਾਂਦਾ। ਤੇ ਆਹ ਜਿਹੜੀ ਦੀਵਾਰ ਆ, ਇਹ ਝੂਲਦੀ ਆ। ਜਿੱਥੇ ਬਾਬਾ ਜੀ ਇਸ ਟਾਈਮ ਬੈਠੇ ਨੇ, ਉਹ ਦੀਵਾਰ ਝੂਲਦੀ ਆ ਤੇ ਉਹ ਦੀਵਾਰ ਦੇ ਉੱਤੇ ਸਾਰੀਆਂ ਸੰਗਤਾਂ ਬਹਿਣਗੀਆਂ ਤੇ ਇਹ ਦੀਵਾਰ ਝੂਲੇਗੀ। ਦੇਖੋ, ਆਪਣੇ ਸਿੰਘ ਬਿਰਾਜ ਹੋ ਗਏ ਉੱਤੇ। ਬਾਬਾ ਜੀ ਬਹਿ ਗਏ ਆ, ਸਿੰਘ ਵੀ ਬਹਿ ਗਏ ਆ। ਆਪਾਂ ਵੀ ਜਾਂਦੇ ਆ ਉੱਤੇ ਹੁਣ। ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ ਤੇ ਤੁਹਾਨੂੰ ਦੱਸਣਾ ਕਿੱਥੇ ਬਾਬਾ ਜੀ। ਆਹ ਬਾਬਾ ਜੀ ਦੇ ਹੱਥ ਨੇ, ਆਹ ਦੇਖੋ, ਲੱਭਣ ਦੇ ਨਾ ਹੱਥ ਬਾਬਾ ਜੀ ਦੇ। ਇੱਥੇ ਬਾਬਾ ਜੀ ਅਰਦਾਸ ਕਰਨ ਦੇ ਨੇ। ਇਹ ਦੀਵਾਰ ਇਦਾਂ ਝੂਲਦੀ ਆ ਕਿ ਜਿੱਦਾਂ ਕੋਈ ਹਾਥੀ ਉੱਤੇ ਬੈਠਾ ਹੋਵੇ। ਤੇ ਸ਼ਾਇਦ ਇਹ ਮੈਨੂੰ ਲੱਗਦਾ ਨਹੀਂ ਕਿ ਸਾਨੂੰ ਵਿਖਾਈ ਦੇਊਗੀ, ਤੇ ਜਿਹੜੇ ਉੱਪਰ ਬੈਠੇ ਨੇ ਸ਼ਾਇਦ ਉਹਨਾਂ ਨੂੰ ਮਹਿਸੂਸ ਹੋਏਗੀ, ਸਾਨੂੰ ਸ਼ਾਇਦ ਨਾ ਹੀ ਲੱਭੇ, ਇਹ ਕੁਝ ਕਹਿ ਨਹੀਂ ਸਕਦੇ, ਬਾਕੀ ਪਤਾ ਨਹੀਂ ਹੁਣ। ਵਾਹਿਗੁਰੂ ਜੀ ਕੀ ਫਤਿਹ। ਹੁਣ ਉੱਤੇ ਜਾਣ ਦੀ ਵਾਰੀ ਆ ਗਈ ਸਾਡੀ। ਹੁਣ ਆਪਾਂ ਜਾਵਾਂਗੇ ਉੱਤੇ ਤੇ ਆਪਾਂ ਲਵਾਂਗੇ ਆ ਗੁਰੂ ਮਹਾਰਾਜ ਦੀ ਸਾਜੀ ਹੋਈ ਦੀਵਾਰ ਤੇ ਆਨੰਦ, ਤੇ ਨਾਲੇ ਲਵਾਵਾਂਗੇ ਹਾਜ਼ਰੀ ਮਹਾਰਾਜ ਦੇ ਚਰਨਾਂ 'ਚ। ਚਲੋ ਚੱਲੀਏ ਆਪਾਂ ਉੱਤੇ। ਚਾਹ ਦੇ ਪਿਆਲੇ ਨਹੀਂ ਛਕ ਰਹੇ ਬਾਬਾ ਜੀ?
ਬਸ ਉਹ ਮੱਠੀਆਂ ਨਾਲ ਗਿਆ ਮੁੰਡਾ ਇੱਕ।
ਆਪਾਂ ਛਕੀਏ ਚਾਹ ਦੇ ਪਿਆਲੇ ਤੇ ਫੇਰ ਮਾਰੀਏ ਇਥੋਂ ਚਾਲੇ। ਲੋ ਜੀ, ਆਪਾਂ ਮਾਰ ਲਏ ਆ ਝੂਲਣੇ ਮਹਿਲ ਤੋਂ ਚਾਲੇ ਤੇ ਆਪਾਂ ਹੁਣ ਮਿਲਦੇ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਹਰ ਥਾਂ ਤੇ ਬਣੇ ਆ। ਬਾਬਾ ਫਰੀਦ ਦੇ ਅੰਦਰ ਐਂਟਰੀ ਕੀਤੀ, ਉੱਥੇ ਵੀ ਬੜੀ
ਤੇ ਗੱਡੀ ਨੂੰ ਕਿਉਂ ਭੌਂਕਦੇ ਤਾਂ?
ਇਹ ਹੈ ਜੀ ਗੁਰਦੁਆਰਾ ਮਾਤਾ ਫਰੀਦ ਸਾਹਿਬ ਜੀ ਦਾ।
ਸਾਹਿਬ ਇੱਥੋਂ 2.5-3 ਕਿਲੋਮੀਟਰ ਉੱਥੇ ਠਹਿਰੇ ਸੀ। ਉੱਥੇ ਜਦੋਂ ਖਾਣੇ ਦੀ ਭਾਲ 'ਚ ਸ਼ਹਿਰ 'ਚ ਆਏ ਤੇ ਰਾਜੇ ਦਾ ਇਹ ਹੁਕਮ ਸੀਗਾ ਵੀ ਜੋ ਵੀ ਆਉਂਦਾ ਇੱਥੋਂ ਦੀ ਲੰਘਦਾ ਟੱਪਦਾ, ਉਹਨੂੰ ਫੜ ਕੇ ਫ੍ਰੀ ਦੇ ਵਗਾਰ ਦੇ ਕੰਮ ਤੇ ਲਾ ਲਓ। ਬਾਬਾ ਜੀ ਵੀ ਜਦੋਂ ਆਏ, ਜੋ ਵੀ ਉਹਨਾਂ ਦੇ ਉਸ ਸਮੇਂ ਅਹਿਲਕਾਰ ਜਾਂ ਸਿਪਾਹੀ ਕੰਮ ਵਾਲੇ ਸੀਗੇ, ਉਹਨਾਂ ਨੇ ਬਾਬਾ ਜੀ ਨੂੰ ਗਾਗਰੀ ਭਰ ਕੇ ਟੋਕਰੀ ਚਕਾ ਦਿੱਤੀ। ਉਹ ਟੋਕਰੀ ਇੱਟ ਸਵਾ ਕੇ ਉੱਚੀ ਜਾ ਰਹੀ ਸੀ। ਜਦੋਂ ਇਹ ਕੌਤਕ ਵਰਤਿਆ, ਉਹਨਾਂ ਨੇ ਜੋ ਵੀ ਉਸ ਸਮੇਂ ਕੰਮ ਕਰ, ਉਹਨਾਂ ਨੇ ਰਾਜੇ ਨੂੰ ਜਾ ਕੇ ਦੱਸਿਆ ਵੀ ਐਂ ਕਰਕੇ ਆਪਾਂ ਕਿਸੇ ਫਕੀਰ ਨੂੰ ਟੋਕਰੀ ਚਕਾ ਬੈਠੇ ਤੇ ਆਹ ਕੌਤਕ ਵਰਤਿਆ। ਉਹ ਰਾਜਾ ਫਿਰ ਖੁਦ ਆਇਆ, ਉਹਨੇ ਆ ਕੇ ਦੇਖਿਆ, ਦਰਸ਼ਨ ਕੀਤੇ ਤੇ ਰਾਜਾ ਜੀ ਨੇ ਆ ਕੇ ਪੁੱਛਿਆ ਵੀ ਤੁਸੀਂ ਕੌਣ ਹੋ? ਤੇ ਉਹ ਕਹਿੰਦੇ ਮੈਂ ਫਰੀਦ ਸਾਹਿਬ ਹਾਂ, ਕਿਉਂਕਿ ਉਸ ਸਮੇਂ
ਤੀਜਾ ਨਾਨਕ ਕਰਨੇ ਹਾਲ ਨਾ ਦੂਜਾ। ਜਬ ਹੋਤ ਪਰਮ ਕੇਵਲ ਧਨੀ, ਤਾ ਬੰਦ ਹੋਤ ਕੋ ਕਿਸ ਬਣੀ। ਜਬ ਏਕੇ ਹਰ ਅਗਮ ਅਪਾਰ, ਤਬ ਨਿਰੰਤਰ ਕੋ ਕੋ ਕੌਣ ਸਾਰ।
ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਟਿੱਬੀ ਸਾਹਿਬ। ਸੋ ਆਹ ਹੈ ਜੀ ਗੁਰਦੁਆਰੇ ਦਾ ਇਤਿਹਾਸ, ਤੇ ਤੁਸੀਂ ਇਸ ਵੀਡੀਓ ਨੂੰ ਰੋਕ ਕਰਕੇ, ਪੌਜ਼ ਕਰਕੇ ਤੇ ਇਤਿਹਾਸ ਸਰਵਣ ਕਰ ਸਕਦੇ ਹੋ। ਗੁਰਦੁਆਰਾ ਰਕਾਬਗੰਜ ਸਾਹਿਬ, ਇਹ ਟਿੱਬੀ ਸਾਹਿਬ ਦੇ ਕੋਲ ਹੀ ਜੇ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਸਵਾਰ ਹੋਣ ਲੱਗੇ ਸੀਗੇ। ਜਦੋਂ ਸਵਾਰ ਹੋਏ ਤੇ ਇੱਕ ਘੋੜੇ ਦੀ ਰਕਾਬ ਟੁੱਟ ਗਈ ਇੱਕ ਸਾਈਡ ਦੀ, ਤੇ ਮਹਾਰਾਜ ਇੱਥੋਂ ਹੀ ਟੁੱਟੀ ਰਕਾਬ ਨਾਲ ਹੀ ਘੋੜੇ ਨੂੰ ਲੈ ਕਰਕੇ ਫਿਰ ਟੁੱਟੀ ਗੰਢਣ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਜਾ ਕੇ ਰਕਾਬ ਗੰਢੀ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਬੰਦੂਕਧਾਰੀ ਪਰਉਪਕਾਰੀ, 14 ਜੰਗਾਂ ਜੁੱਧਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਖਾਲਸਾ। ਅਸੀਂ ਪਹੁੰਚੇ ਹਾਂ ਗੁਰਦੁਆਰਾ ਦਾਤਣਸਰ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਮ੍ਰਿਤ ਵੇਲੇ ਆ ਕਰਕੇ ਦਾਤਣ ਕਰਦੇ ਸਨ ਤੇ ਇੱਕ ਮੁਸਲਮਾਨ ਸੀਗਾ ਨੂਰਦੀਨ, ਉਹ ਸਿੱਖੀ ਦੇ ਭੇਸ ਵਿੱਚ ਆ ਕਰਕੇ ਗੁਰੂ ਸਾਹਿਬਾਨਾਂ ਦੇ ਪਿੱਛੋਂ ਦੀ ਹਮਲਾ ਕਰਦਾ ਹੈ। ਗੁਰੂ ਸਾਹਿਬਾਨ ਬੜੀ ਫੁਰਤੀ ਨਾਲ ਉਹ ਵਾਰ ਰੋਕ ਕਰਕੇ ਆਪਣੇ ਹੱਥ 'ਚ ਸਰਬ ਲੋਹ ਦਾ ਗੜਵਾ ਜੋ ਕਿ ਉਸਦੇ ਸਿਰ ਵਿੱਚ ਮਾਰਦੇ ਹਨ ਤੇ ਉਸ ਨੂੰ ਉੱਥੇ ਹੀ ਚਿੱਤ ਕਰ ਦਿੰਦੇ ਹਨ ਤੇ ਉਸ ਦੀ ਕਬਰ ਚੜ੍ਹਦੇ। ਤੇ ਉਸਨੇ ਇਹ ਬਹੁਤ ਗਿਰੀ ਹੋਈ ਹਰਕਤ ਕੀਤੀ ਸੀ ਕਿ ਜੋ ਕਿ ਪਿੱਠ ਪਿੱਛੇ ਆ ਕੇ ਵਾਰ ਕੀਤਾ। ਗੁਰੂ ਸਾਹਿਬਾਨ ਕਹਿੰਦੇ ਨੇ, ਜੇ ਕਿਤੇ ਜਾਂ ਸਾਹਮਣੇ ਆ ਕੇ ਮੇਰੇ ਤੇ ਵਾਰ ਕਰਦਾ, ਸ਼ਾਇਦ ਤੇਰਾ ਉਧਾਰ ਕਰ ਦਿੰਦੇ, ਪਰ ਤੂੰ ਕੰਮ ਤਾਂ ਜੁੱਤੀਆਂ ਖਾਣ ਵਾਲੇ ਕੀਤੇ ਹਨ। ਤੇ ਲੋਕ ਇੱਥੇ ਆ ਕਰਕੇ ਉਸ ਨੂਰਦੀਨ ਮੁਸਲਮਾਨ ਦੇ ਪੰਜ ਪੰਜ ਜੁੱਤੀਆਂ ਮਾਰ ਕਰਕੇ ਉਸ ਨੂੰ ਨਿੰਦ ਕੇ ਜਾਂਦੇ ਹਨ। ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਗੁਰਦੁਆਰਾ ਟਿੱਬੀ ਸਾਹਿਬ। ਉੱਥੋਂ ਆਪਾਂ ਛਕਾਂਗੇ ਪ੍ਰਸ਼ਾਦਾ ਤੇ ਸੰਗਤ ਪਿੱਛੇ ਆ ਚੁੱਕੀ ਹੈ। ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਅਸੀਂ ਅਗਲੇ ਗੁਰਦੁਆਰਾ ਸਾਹਿਬ ਜਾਵਾਂਗੇ। ਆਪਣੀ ਯਾਤਰਾ ਮੁੱਕਣੀ ਹੈ ਮੁਕਤਸਰ ਸਾਹਿਬ ਜਾ ਕਰਕੇ, ਤੇ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ। ਠੀਕ ਹੈ ਜੀ।
ਬਾਬਾ ਜੀ,
ਬਾਬਾ ਜੀ ਵੀ ਜ਼ਿੰਦਗੀ ਦਾ ਆਨੰਦ ਲੈ ਰਹੇ, ਵੇਖੋ ਹੈਂ, ਘੋੜੇ ਵਾਲੇ ਝੂਟੇ ਤੇ ਬੈਠੇ। ਉਹ ਵੀ ਤੁਸੀਂ ਦਰਸ਼ਨ ਕੀਤੇ ਨੇ ਟਿੱਬੀ ਸਾਹਿਬ, ਰਕਾਬਗੰਜ ਸਾਹਿਬ ਤੇ ਦਾਤਣਸਰ ਸਾਹਿਬ ਗੁਰਦੁਆਰਾ ਦੇ। ਤੇ ਹੁਣ ਆਪਾਂ ਚੱਲੇ ਆਂ ਮੁਕਤਸਰ ਸਾਹਿਬ, ਜੋ ਕਿ ਸਾਡਾ ਆਖਰੀ ਪੜਾਅ ਹੈ। ਤੇ ਇੱਥੋਂ ਹੀ ਆਪਾਂ ਬਾਅਦ ਚੋਂ ਆਪਾਂ ਚਾਲੇ ਪਾ ਲੈਣੇ ਵਾਪਸ ਘਰ ਵੱਲ ਨੂੰ। ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਮੁਕਤਸਰ ਸਾਹਿਬ।
ਕਰੋ ਦਰਸ਼ਨ ਗੁਰਦੁਆਰਾ ਮੁਕਤਸਰ ਸਾਹਿਬ ਦੇ। ਸੋ ਇਹ ਸੀਗੀ ਸਾਡੀ ਬਟਾਲੇ ਤੋਂ ਲੈ ਕਰਕੇ ਤੇ ਮੁਕਤਸਰ ਸਾਹਿਬ ਦੀ ਯਾਤਰਾ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਸਿੱਖ ਬੇਦਾਵਾ ਲਿਖ ਕੇ ਗਏ ਸੀਗੇ ਗੁਰੂ ਮਹਾਰਾਜ ਜੀ ਨੂੰ ਵੀ ਨਾ ਤੁਸੀਂ ਸਾਡੇ ਗੁਰੂ ਤੇ ਨਾ ਅਸੀਂ ਤੁਹਾਡੇ ਸਿੱਖ, ਤੇ ਉਹਨਾਂ ਨੂੰ ਉਹਨਾਂ ਦਾ ਬੇਦਾਵਾ ਪਾੜ ਕਰਕੇ ਇੱਥੇ ਮੁਕਤ ਕੀਤਾ ਸੀਗਾ ਉਹਨਾਂ ਨੇ ਉਸ ਬੇਦਾਵੇ ਤੋਂ, ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਮੁਕਤਸਰ ਸਾਹਿਬ ਪਿਆ। ਸੰਗਤ ਨੇ ਬਹੁਤ ਆਨੰਦਮਈ ਇਸ ਸਫ਼ਰ ਦਾ ਲਾਹਾ ਲਿਆ ਹੈ। ਕਰੋ ਦਰਸ਼ਨ ਗੁਰਦੁਆਰਾ ਸ਼ਹੀਦਗੰਜ ਸਾਹਿਬ, ਮੁਕਤਸਰ ਸਾਹਿਬ। ਇੱਥੇ ਉਹ 40 ਸਿੰਘਾਂ ਦਾ ਸੰਸਕਾਰ ਹੋਇਆ ਹੈਗਾ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਦਾਵਾ ਲਿਖ ਕੇ ਗਏ ਸੀਗੇ, ਤੇ ਉਹਨਾਂ 40 ਸਿੰਘਾਂ ਦਾ ਇੱਥੇ ਸੰਸਕਾਰ ਹੋਇਆ ਸੀਗਾ। ਤਾਂ ਕਰਕੇ ਇਸ ਦਾ ਨਾਮ ਸ਼ਹੀਦਗੰਜ ਸਾਹਿਬ ਰੱਖਿਆ ਗਿਆ ਗੁਰਦੁਆਰੇ ਦਾ ਨਾਮ। ਇਹ ਸੀਗਾ ਇਸ ਦਾ ਇਤਿਹਾਸ। ਆਹ ਨੇ ਉਹ 40 ਸਿੰਘਾਂ ਦੇ ਨਾਮ। ਇੱਥੇ ਸਾਡੀ ਸਫ਼ਰ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਸੇ ਤਰ੍ਹਾਂ ਹੀ ਆਪਾਂ ਅਗਾਂਹ ਵੀ ਵੀਡੀਓ ਲਿਆਉਂਦੇ ਰਵਾਂਗੇ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਰੱਬ ਰਾਖਾ, ਅਲਵਿਦਾ।